ਹੈਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਆ ਦੋ ਵਜੇ। ਤੇ ਮੇਰੇ ਪਿੱਛੇ ਦੇਖੋ, ਮੀਂਹ ਪੈ ਰਿਹਾ ਪੂਰਾ ਜ਼ੋਰੋਂ ਸ਼ੋਰਾਂ ਨਾਲ। ਉੱਧਰੋਂ ਬੱਚੇ ਸਕੂਲੋਂ ਆਉਣ ਵਾਲੇ ਆ, ਟੈਨਸ਼ਨ ਹੋਈ ਪਈ ਹੈ ਗਿੱਲੇ ਨਾ ਹੋਣ, ਕਿਉਂਕਿ ਬੂਟ ਪਾਏ ਹੋਏ, ਬਾਹਰ ਪਾਣੀ ਹੋ ਗਿਆ ਗੋਡੇ ਗੋਡੇ। ਤੇ ਤੁਹਾਨੂੰ ਦਿਖਾਉਂਦੇ ਥੱਲੇ ਜਾ ਕੇ ਆਪਣੇ ਮੁਹੱਲੇ ਦਾ ਨਜ਼ਾਰਾ, ਕੀ ਚੱਲ ਰਿਹਾ ਉੱਥੇ ਦੁਬਾਰਾ। ਓਹੋ, ਦੇਖੋ ਜੀ ਦੇਖੋ, ਇਹ ਆ ਗਿਆ ਹਨੇਰਾ, ਕਿਉਂਕਿ ਬੂਹਾ ਬੰਦ ਆ। ਇਹ ਖੋਲ੍ਹਿਆ ਜਾਏਗਾ ਬੂਹਾ। ਆਏ ਉਹ ਦੇਖੋ ਜੀ, ਆਹਾ, ਇਹਨੂੰ ਕਹਿੰਦੇ ਬਰਸਾਤ। ਦੇਖੋ ਜੀ ਕਿੰਨਾ ਕਿੰਨਾ ਪਾਣੀ ਹੋ ਗਿਆ, ਗੋਡੇ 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 ਪਾਣੀ। ਇਹ ਤੇ ਅਜੇ ਕੁਛ ਵੀ ਨਹੀਂ, ਹੋਰ ਦਿਖਾਉਂਦੇ ਆ ਤੁਹਾਨੂੰ, ਬਾਹਰ ਜਾ ਕੇ ਵੀ ਦਿਖਾਇਆ ਜਾਏਗਾ ਮਾਹੌਲ। ਉਹ ਦੇਖੋ, ਨਦੀਆਂ ਵਗ ਗਈ ਹੈ। ਛੋਟੂ ਇੱਥੇ ਬੈਠਾ ਹੈ? ਛੋਟੂਆ ਗਰਾਊਂਡ 'ਚ ਗਿਆ। ਤਾਂ ਦੋਸਤੋ, ਆਹ ਆ ਸਾਡੀ ਪਾਰਕ ਦਾ ਹਾਲ। ਬਰਸਾਤ ਨਾਲ ਦੇਖੋ ਕਿੱਦਾਂ ਭਰ ਗਈ ਹੈ। ਓਹ ਹੋ ਹੋ, ਆਹ ਦੇਖੋ ਜੀ, ਆਹ ਆਹ ਦੇਖੋ ਕਿੰਨੀ ਬਾਰਿਸ਼ ਹੋ ਰਹੀ ਹੈ। ਓਏ ਹੋਏ ਹੋਏ ਹੋਏ, ਇਹਦੀ ਮੈਂ ਉਹ ਘਟਾਵਾਂ। ਕੈਮਰਾ ਹੈਂਗ ਹੋ ਗਿਆ। ਆਹ ਦੇਖੋ, ਆ ਬੰਨੀ ਰਹਿ ਗਈ ਥੋੜ੍ਹੀ ਜਿਹੀ ਭਰਨ ਨੂੰ ਬਸ, ਬਾਕੀ ਸਾਰਾ ਪਾਣੀ ਨਾਲ ਭਰ ਗਿਆ। ਇੱਕ ਹੋਰ ਮਾੜਾ ਜਿਹਾ ਤੇਜ਼ ਆਇਆ ਤੇ ਇਹਦੇ ਉੱਤੇ ਵੀ ਪਾਣੀ ਆ ਜਾਣਾ, ਫਿਰ ਮੈਂ ਕਿੱਥੇ ਜਾਊਂਗਾ? ਆਹ ਨਹੀਂ ਮੈਨੂੰ ਸਮਝ ਆਉਣ ਡਈ, ਫਿਰ ਮੈਂ ਕਿੱਥੇ ਜਾਊਂਗਾ? ਉਹ ਸਾਹਮਣੇ ਦੇਖੋ, ਆ ਬਣੀ ਵੀ ਨਾ ਚਰਖੜੀ ਜੀ, ਜਿੱਥੇ ਬੋਹੜ ਲੱਗਾ। ਇੱਕ ਦਿਨ ਇਹਦੇ ਤੋਂ ਉੱਤੇ ਆ ਗਿਆ ਸੀ ਪਾਣੀ। ਅੱਜ ਉਹਦੇ ਮੁਕਾਬਲੇ ਇੰਨਾ ਤਾਂ ਨਹੀਂ ਹੈਗਾ, ਪਰ ਫਿਰ ਵੀ ਪੈ ਰਿਹਾ।
ਉਧਰਲਾ ਏਰੀਆ ਦੇ ਚਾਰ ਹਿੱਸੇ ਨੇ ਗਰਾਊਂਡ ਦੇ, ਮੈਂ ਦੂਜੇ ਹਿੱਸੇ ਤੇ ਖੜਾ, ਤੀਜਾ ਤੇ ਚੌਥਾ, ਉਹ ਉੱਥੇ ਨਹੀਂ ਅਜੇ ਪਾਣੀ ਆਇਆ। ਜਦੋਂ ਇਹ ਭਰ ਜਾਣਗੇ ਫਿਰ ਉੱਥੇ ਵੀ ਆਊਗਾ ਪਾਣੀ। ਉਹ ਦੇਖੋ ਬਾਹਰੋਂ ਗਰਾਊਂਡ ਦੇ ਵਿੱਚ, ਆਹ ਦੇਖੋ ਬਾਹਰੋਂ ਕਿੱਦਾਂ ਪਾਣੀ ਅੰਦਰ ਆ ਰਿਹਾ। ਲੋ ਜੀ, ਆਹ ਲੋ, ਆਹ ਲੋ, ਆਹ ਲੋ, ਜਿੱਥੇ ਮੈਂ ਖੜਾ ਉੱਥੇ ਵੀ ਆ ਗਿਆ ਪਾਣੀ। ये भी डूबेगा, हम तो डूबेंगे सनम, तुमको भी साथ लेके डूबेंगे। ਦੱਸੋ ਜੀ, ਹੁਣ ਦੱਸੋ ਬੰਦਾ ਕੀ ਕਰੇ? ਮੇਰੇ ਪੈਰਾਂ ਤੇ ਵੀ ਪਾਣੀ, ਮੇਰੇ ਪੈਰਾਂ ਤੇ ਵੀ ਆਏ। ਲੋ ਜੀ, ਆਹ ਤੇ ਕਰ ਗਿਆ ਜੀ ਇੱਕ ਦੂਜੇ ਨੂੰ ਕ੍ਰੋਸ, ਬੰਨੀ ਟੱਪ ਗਿਆ ਇਹ ਪਾਣੀ। ਉਧਰ ਦੇਖੋ, ਉਹ ਕੂੜੇ ਦਾ ਢੇਰ ਕਿੱਦਾਂ ਆ ਗਿਆ ਰਿੜ ਰਿੜ ਕੇ ਗਰਾਊਂਡ ਦੇ ਅੰਦਰ। ਆਹ ਲੋ ਜੀ, ਆ ਪਿਆਲਾ ਦੇਖੋ, ਪਾਣੀ ਵਾਲਾ ਪਿਆਲਾ। ਹਾਂਜੀ ਦੋਸਤੋ, ਦੇਖਿਆ ਫਿਰ ਪੰਜ- ਕੀ ਹਾਲ ਹੋ ਗਿਆ ਬਾਰਿਸ਼ ਨਾਲ। ਮੇਰੇ ਪਿੱਛੇ ਦੇਖੋ, ਸਾਰੀ ਗਰਾਊਂਡ ਪਾਣੀ ਨਾਲ ਭਰ ਗਈ ਹੈ। ਇੰਨਾ ਮੀਂਹ, ਇੰਨਾ ਮੀਂਹ ਮੈਂ ਨਹੀਂ ਆਪਣੀ ਜ਼ਿੰਦਗੀ 'ਚ ਦੇਖਿਆ ਇੰਨਾ ਮੀਂਹ। ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਬਹੁਤ ਜ਼ਿਆਦਾ। ਵੈਸੇ ਤੇ ਨਿਊਜ਼ ਵਾਲਿਆਂ ਨੇ ਪਹਿਲਾਂ ਹੀ ਹਾਈ ਅਲਰਟ ਕੀਤਾ ਪਿਆ ਚੌਦਾਂ ਇਲਾਕਿਆਂ ਨੂੰ, ਪਰ ਮੈਨੂੰ ਲੱਗਦਾ ਕਿ ਅੱਜ ਜ਼ਿਆਦਾ ਹੀ ਕੁਛ ਬਾਰਿਸ਼ ਹੋ ਰਹੀ ਹੈ। ਜਲੰਧਰ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਗਈ, ਬਹੁਤ ਜ਼ਿਆਦਾ। ਅੱਜ ਜਿੱਥੇ ਮੈਂ ਖੜਾ, ਇਹ ਵੀ ਹੌਲੀ ਹੌਲੀ ਪਾਣੀ 'ਚ ਡੁੱਬਣ ਦੇ ਕਗਾਰ ਤੇ ਆ ਗਿਆ। ਇਹ ਤੁਹਾਨੂੰ ਮੈਂ ਕੈਮਰਾ ਘੁਮਾ।